ਹਾਂਜੀ, ਸਤਿ ਸ਼੍ਰੀ ਅਕਾਲ ਜੀ, Noor by mann boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਆਸ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਆਪਾਂ ਮਿਲ ਰਹੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਜਿਹਦੇ ਵਿੱਚ ਬਹੁਤ ਸੋਹਣੇ ਪਾਰਟੀ ਵੇਅਰ ਸੂਟ ਨੇਗੇ। ਤੁਸੀਂ ਇਹ ਜਿਹੜੇ ਸੂਟਸ ਨੇ ਸਾਡੇ ਤੋਂ ਬਾਈ ਕਰ ਸਕਦੇ ਹੋ। ਬਾਈ ਕਰਨ ਲਈ ਸਾਡਾ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ, ਉੱਥੇ ਸਾਨੂੰ ਜਾ ਕੇ WhatsApp ਕਰ ਸਕਦੇ ਹੋ। ਤੁਸੀਂ ਕੋਈ ਵੀ ਕੁਐਰੀਜ਼ ਹੋਈ ਤੁਹਾਡੀ, ਠੀਕ ਹੈ ਜੀ, ਤੁਸੀਂ ਸਾਨੂੰ ਕਾਲ ਤੇ ਵੀ ਗੱਲ ਕਰ ਸਕਦੇ ਹੋ, ਠੀਕ ਹੈ ਜੀ। ਕਸਟਮਾਈਜੇਸ਼ਨ ਬਿਲਕੁਲ ਅਵੇਲੇਬਲ, ਆਪਾਂ ਕਲਰ, ਡਿਜ਼ਾਈਨ, ਫੈਬਰਿਕ, ਐਵਰੀਥਿੰਗ ਆਪਾਂ ਕਸਟਮਾਈਜ਼ ਕਸਟਮਾਈਜ਼ ਕਰਦੇ ਹਾਂ, ਠੀਕ ਹੈ ਜੀ। ਸ਼ਿਪਿੰਗ ਸਾਡੀ ਵਰਲਡ ਵਾਈਡ ਅਵੇਲੇਬਲ ਹੁੰਦੀ ਹੈ, ਸ਼ਿਪਿੰਗ ਦੇ ਜਿਹੜੇ ਚਾਰਜ ਨੇ ਐਕਸਟਰਾ ਹੁੰਦੇ ਆ, ਠੀਕ ਹੈ ਜੀ। ਸੋ ਆਪਾਂ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ ਤੇ ਆਪਾਂ ਸੂਟ ਦੀ ਨਾਲ ਦੀ ਨਾਲ ਤੁਹਾਨੂੰ ਡਿਟੇਲਿੰਗ ਦਵਾਂਗੇ ਤੇ ਜਿਹੜੇ ਸੂਟ ਦੇ ਪ੍ਰਾਈਸ ਨੇ, ਪਲੀਜ਼ ਤੁਸੀਂ WhatsApp ਤੇ ਸਾਡੇ ਨਾਲ ਜੁੜ ਸਕਦੇ ਹੋ, ਪਤਾ ਕਰ ਸਕਦੇ ਹੋ, ਕਿਉਂਕਿ ਹਰ ਇੱਕ ਜਿਹੜੀ ਚੀਜ਼ ਹੈ ਉਸ ਹਿਸਾਬ ਦੇ ਉਹਦਾ ਫੈਬਰਿਕ, ਉਹਦਾ ਵਰਕ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ ਤੇ ਉਹਦੇ ਨਾਲ ਜਿਹੜਾ ਪ੍ਰਾਈਸ ਆ ਉਹ ਘੱਟ ਵੱਧ ਹੋ ਸਕਦਾ, ਠੀਕ ਹੈ ਜੀ। ਸੋ ਪ੍ਰਾਈਸ ਲਈ ਤਾਂ ਤੁਹਾਨੂੰ WhatsApp ਕਰਨਾ ਪਊਗਾ। ਸੋ ਆਪਾਂ ਆਪਾਂ ਵੀਡੀਓ ਨੂੰ ਕੰਟੀਨਿਊ ਕਰਕੇ ਆਜੋ ਆਪਾਂ ਸੂਟ ਦੇਖਦੇ ਹਾਂ, ਠੀਕ ਹੈ ਜੀ। ਹਾਂਜੀ, ਅੱਜ ਵਾਲਾ ਆਪਣਾ ਪਹਿਲਾ ਪੀਸ ਪੀਸ ਹੈਗਾ ਬਹੁਤ ਸੋਹਣਾ ਲਾਈਟ ਜਿਹਾ ਕਲਰ, ਮਹਿੰਦੀ ਮਹਿੰਦੀ ਕਲਰ, ਸ਼ਿਮਰ ਤੇ ਫੈਬਰਿਕ ਹੈ, ਠੀਕ ਹੈ ਜੀ। ਇਹ ਵਰਕ ਦੀ ਡਿਟੇਲਿੰਗ ਚੈੱਕ ਕਰੋ ਪਹਿਲਾਂ ਤੁਸੀਂ। ਨੋਟ ਵਰਕ, ਦਬਕਾ ਵਰਕ, ਸਾਰਾ ਹੀ ਦਬਕੇ ਦੇ ਵਿੱਚ ਹੋਇਆ, ਹਲਕਾ ਪਰਲ ਵਰਕ ਹੈ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਕੋਈ ਕੱਟਦਾਣਾ ਨਹੀਂ ਲਗਾਇਆ, ਸਾਰਾ ਹੈਂਡ ਵਰਕ ਦਾ ਪੀਸ ਹੈ, ਠੀਕ ਹੈ ਜੀ। ਪਲੱਸ ਇਹਦਾ ਡਿਫਰੈਂਟ ਸਟਾਈਲ ਦਾ ਨੈਕ, ਆਪਾਂ ਬੋਟ ਨੈਕ ਦੀ ਸ਼ੇਪ ਦਿੱਤੀ ਹੈ, ਠੀਕ ਹੈ ਜੀ। ਇਹਨੂੰ ਤੁਸੀਂ ਸ਼ੇਪ ਆ ਜਿਹੜੀ ਉਹ ਪ੍ਰੋਪਰ ਰਾਉਂਡ ਵੀ ਕਰਵਾ ਸਕਦੇ ਹੋ, ਸਕੁਏਅਰ ਸ਼ੇਪ ਵੀ ਕਰਾ ਸਕਦੇ ਹੋ, ਹਾਰਟ ਸ਼ੇਪ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਥੋੜਾ ਡਿਫਰੈਂਟ ਸਟਾਈਲ ਦੇ ਵਿੱਚ ਆਪਾਂ ਸੂਟ ਆ ਜਿਹੜਾ ਬਣਾਇਆ ਹੈਗਾ ਤੇ ਪਲੱਸ ਇਹਦੇ ਹੈਵੀ ਬਾਹਾਂ ਨੇ, ਠੀਕ ਹੈ ਜੀ। ਚਾਰ ਤੋਂ ਪੰਜ ਇੰਚ ਦਾ ਜਿਹੜਾ ਵਰਕ ਹੋਇਆ ਬਾਹਾਂ ਤੇ ਵੀ, ਪਲੱਸ ਆਪਾਂ ਨੇ ਸੇਮ ਕਲਰ ਦੀ ਫਿਨਿਸ਼ਿੰਗ ਵੀ ਦਿੱਤੀ ਹੈ, ਮਹਿਰੂਨ ਕਲਰ ਦੀ, ਠੀਕ ਹੈ ਜੀ। ਪਿਸਤਾ ਸੂਟ ਲਾਈਕ ਮਹਿੰਦੀ ਕਲਰ ਦੇ ਨਾਲ ਮਹਿਰੂਨ ਕਲਰ ਦਾ ਕੰਟਰਾਸਟ, ਸਿਮਰ ਦਾ ਫੈਬਰਿਕ, ਕਰੇਪ ਦੀ ਬਾਟਮ, ਠੀਕ ਹੈ ਜੀ, ਤੇ ਫੁੱਲ ਪਿਓਰ ਦਾ ਦੁਪੱਟਾ, ਠੀਕ ਹੈ ਜੀ। ਦੁਪੱਟਾ ਆਪਾਂ ਸਿੰਪਲ ਰੱਖਿਆ ਤੇ ਦੁਪੱਟੇ ਨੂੰ ਆਪਾਂ ਨੇ ਇਦਾਂ ਪਰਲ ਦੀ ਲੇਸ ਲਗਾਈ ਹੈ, ਪਲੱਸ ਇਦਾਂ ਫਿਨਿਸ਼ਿੰਗ ਹੈ ਜੀ, ਠੀਕ ਹੈ ਜੀ। ਤੁਸੀਂ ਬਿਨਾਂ ਫਿਨਿਸ਼ਿੰਗ ਤੋਂ ਵੀ ਦੁਪੱਟਾ ਲੈ ਸਕਦੇ ਹੋ, ਫਿਨਿਸ਼ਿੰਗ ਦੇ ਨਾਲ ਵੀ ਲੈ ਸਕਦੇ ਹੋ। ਪ੍ਰਾਈਸ ਬਹੁਤ ਰੀਜ਼ਨੇਬਲ ਹੈਗਾ, ਅੰਡਰ ਦਸ ਹਜ਼ਾਰ ਦੀ ਰੇਂਜ ਦੇ ਵਿੱਚ ਤੁਹਾਨੂੰ ਸਿਉਂਤਾ ਸਵਾਇਆ ਸੂਟ ਆ ਤੁਹਾਡੇ ਘਰ ਪਹੁੰਚਦਾ ਹੋ ਜੂ, ਠੀਕ ਹੈ ਜੀ। ਸਕਰੀਨਸ਼ਾਟ ਲੈ ਸਕਦੇ ਹੋ, ਕਲਰ ਬਿਲਕੁਲ ਕਸਟਮਾਈਜ਼ ਕਰਵਾ ਸਕਦੇ ਹੋ, ਫੈਬਰਿਕ ਵੀ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਪਹਿਲਾ ਸੂਟ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਪੀਸ ਹੈ ਮਸਟਰਡ ਕਲਰ ਦਾ। ਦੇਖੋ ਮਸ਼ੀਨੀ ਦਾ ਕੰਮ, ਠੀਕ ਹੈ ਜੀ। ਮਸ਼ੀਨੀ ਪੀਸ ਦਾ ਵਰਕ ਦੇਖੋ, ਵਰਕ ਦੀ ਫਿਨਿਸ਼ਿੰਗ ਦੇਖੋ ਕਿੰਨਾ ਜ਼ਿਆਦਾ ਸੋਹਣਾ, ਠੀਕ ਹੈ ਜੀ। ਤੇ ਨਾਲ ਫਿਨਿਸ਼ਿੰਗ ਹੈ ਜਿਹੜੀ ਆਪਾਂ ਡਿਫਰੈਂਟ ਸਟਾਈਲ ਦੀ ਫਿਨਿਸ਼ਿੰਗ ਦਿੱਤੀ ਹੈ ਇਹਨੂੰ, ਰਾਣੀ ਕਲਰ ਦੀ, ਠੀਕ ਹੈ ਜੀ। ਪਲੱਸ ਇਹਦਾ ਨੈਕ ਇੱਦਾਂ ਫੁੱਲ ਹੈਵੀ ਨੈਕ ਹੈ ਇਹਦਾ, ਠੀਕ ਹੈ ਜੀ। ਤੇ ਇਹਦੀ ਬਾਹਾਂ ਤੇ ਵੀ ਕੰਮ, ਇਹਦੀ ਬਾਜੂ ਵਰਕ ਹੈ। ਸੋ ਆਪਾਂ ਇਹਦੇ ਨਾਲ ਸਲਵਾਰ ਤੇ ਵੀ ਵਰਕ ਕਰਿਆ। ਆ ਦੇਖੋ ਸਲਵਾਰ ਦਾ ਵਰਕ, ਸਟ੍ਰੇਟ ਸਲਵਾਰ ਹੈਗੀ, ਠੀਕ ਹੈ ਜੀ। ਇਹ ਤੁਸੀਂ ਇਹਦੇ ਨਾਲ ਪਲਾਜ਼ੋ ਪੈਂਟਸ ਵੀ ਬਣਵਾ ਸਕਦੇ ਹੋ, ਇਦਾਂ ਸੂਟ ਆ ਜਿਹੜਾ ਲੈ ਸਕਦੇ ਹੋ। ਇਹਦੇ ਆਪਾਂ ਦੁਪੱਟੇ ਤੇ ਵੀ ਇਦਾਂ ਸੇਮ ਫਿਨਿਸ਼ਿੰਗ ਕਰੀ ਹੈ, ਠੀਕ ਹੈ ਜੀ। ਇਹ ਜਿਹੜਾ ਸੂਟ ਹੈਗਾ ਬਹੁਤ ਸੋਹਣਾ ਮਸਟਰਡ ਕਲਰ ਦਾ ਨੈਚੁਰਲ ਕਰੇਪ ਤੇ ਸੂਟ ਹੈਗਾ। ਛੇ ਤੋਂ ਸੱਤ ਹਜ਼ਾਰ ਦੀ ਰੇਂਜ ਦੇ ਵਿੱਚ ਸਟਿਚ ਕਰਿਆ ਹੋਇਆ ਸੂਟ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਅਗਲਾ ਪੀਸ ਇਹ ਆਪਣਾ ਹੁਣ ਤੱਕ ਦਾ ਸਭ ਤੋਂ ਹਿੱਟ ਡਿਜ਼ਾਈਨ, ਤੁਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਬਹੁਤ ਦੇਖਿਆ ਹੋਊ, ਬਟ ਆਪਾਂ ਇਹਨੂੰ ਕੀ ਡਿਫਰੈਂਟ ਸਟਾਈਲ ਦੇ ਵਿੱਚ ਬਣਾ ਰਹੇ ਹਾਂ। ਤੇ ਆ ਦੇਖੋ, ਸਭ ਤੋਂ ਪਹਿਲਾਂ ਘੇਰੇ ਦਾ ਕੰਮ ਇਹਦਾ, ਠੀਕ ਹੈ ਜੀ। ਏ ਲਾਈਨ ਸ਼ਰਟ ਹੈਗੀ, ਫਿਨਿਸ਼ਿੰਗ ਦਿੱਤੀ ਇਹਨੂੰ ਰੈੱਡ ਕਲਰ ਦੀ। ਤੇ ਇਹਦਾ ਨੈਕ ਦੇਖੋ ਕਿੰਨਾ ਜ਼ਿਆਦਾ ਪਿਆਰਾ ਹੈਵੀ ਨੈਕ ਹੈਗਾ, ਸਾਰਾ ਨੈਕ ਵਰਕ ਹੈ ਇਹਦਾ। ਇਹਦੇ ਇਦਾਂ ਹੀ ਹੈਵੀ ਆਰਮਸ ਨੇਗੀਆਂ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਸਲੀਕ ਜਿਹਾ ਸਿੰਪਲ ਜਿਹਾ ਡਿਜ਼ਾਈਨ, ਡਿਫਰੈਂਟ ਡਿਜ਼ਾਈਨ ਆ, ਕਿਸੇ ਨੇ ਤੁਸੀਂ ਅੱਜ ਤੱਕ ਦੇਖਿਆ ਨਹੀਂ ਹੋਇਆ ਪਾਣਾ। ਤੇ ਇਹਦੇ ਨਾਲ ਆਪਾਂ ਨੇ ਬਣਾਇਆ ਰੇ ਪਜਾਮੀ, ਠੀਕ ਹੈ ਜੀ। ਪਲੱਸ ਇਹਦੇ ਨਾਲ ਆਪਾਂ ਨੇ ਔਰਗੈਂਜ਼ਾ ਦਾ ਦੁਪੱਟਾ ਰੱਖਿਆ, ਪਿਓਰ ਔਰਗੈਂਜ਼ਾ ਤੇ ਇਦਾਂ ਡਿਟੇਲਿੰਗ ਲੇਸ ਦੀ, ਤੇ ਫੋਰ ਸਾਈਡ ਆਪਾਂ ਨੇ ਫਿਨਿਸ਼ਿੰਗ ਦਿੱਤੀ ਆ। ਬਿਲਕੁਲ ਪਲੇਨ ਦੁਪੱਟਾ ਹੈਗਾ, ਕਿਉਂਕਿ ਇਹਦੇ ਵਿੱਚ ਲਾਈਨਿੰਗ ਹੈ ਜਿਹੜੀ, ਉਹ ਡਿਜ਼ਾਈਨਿੰਗ ਇਹਦੇ ਨਾਲ ਬਹੁਤ ਸੋਹਣੀ ਲੱਗੂ, ਠੀਕ ਹੈ ਜੀ। ਇਹ ਪੂਰਾ ਸੂਟ ਕਲਰ ਕੋਈ ਵੀ ਲੈ ਸਕਦੇ ਹੋ। ਇਹ ਹੈਗਾ ਆਪਣਾ ਸਾਟਨ ਸਿਲਕ ਦੇ ਉੱਤੇ ਸੂਟ ਬਣਿਆ, ਤੁਸੀਂ ਇਹਨੂੰ ਕਿਸੇ ਫੈਬਰਿਕ ਤੇ ਬਣਾ ਸਕਦੇ ਹੋ, ਠੀਕ ਹੈ ਜੀ। ਬਹੁਤ ਰੀਜ਼ਨੇਬਲ ਰੇਂਜ ਦੇ ਵਿੱਚ ਸੂਟ ਹੈਗਾ, ਇੰਨੇ ਰੇਂਜ ਦੇ ਵਿੱਚ ਤੁਹਾਨੂੰ ਕਿਤੋਂ ਵੀ ਸੂਟ ਇਹ ਜਿਹੜਾ ਨਹੀਂ ਮਿਲ ਸਕਦਾ ਜੀ। ਇਹ ਸਾਡਾ ਚੈਲੰਜ ਹੈ। ਇਸ ਤੋਂ ਬਾਅਦ ਆਪਣਾ ਅਗਲਾ ਪੀਸ ਪੀਸ ਹੈਗਾ ਆਪਣਾ ਬਹੁਤ ਸੋਹਣਾ ਦੁਬਈ ਸਿਲਕ ਤੇ ਫੈਬਰਿਕ ਹੈਗਾ, ਡਿਫਰੈਂਟ ਜਿਹਾ ਕਲਰ ਹੈਗਾ, ਠੀਕ ਹੈ ਜੀ। ਡਿਫਰੈਂਟ ਜਿਹਾ ਵਰਕ ਆ, ਸਾਰਾ ਮਸ਼ੀਨੀ ਵਰਕ ਆ। ਤੁਸੀਂ ਵਰਕ ਦੇਖੋ ਕਿੰਨਾ ਜ਼ਿਆਦਾ ਸੋਹਣਾ, ਬਲੈਕ ਕਲਰ ਦੇ ਨਾਲ ਆਪਾਂ ਨੇ ਇਹਨੂੰ ਵਰਕ ਕਰਿਆ, ਪਲੱਸ ਬਲੈਕ ਕਲਰ ਦੀ ਇਹਨੂੰ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ ਜੀ। ਤੇ ਇਹ ਹੈਗਾ ਸੂਟ, ਐਦਾਂ ਆਪਾਂ ਨੇ ਪੋਟਲੀ ਨੈਕ ਤੇ ਇਹਨੂੰ ਬਾਹਾਂ ਦਾ ਵੀ ਐਦਾਂ ਡਿਜ਼ਾਈਨ ਕਰਿਆ, ਠੀਕ ਹੈ ਜੀ। ਇਹ ਹੈਗਾ ਆਪਣਾ ਸੂਟ ਮਸ਼ੀਨੀ ਵਰਕ ਦਾ, ਪਲੱਸ ਇਹਦੇ ਨਾਲ ਆਪਾਂ ਨੇ ਬਣਾਈ ਪੈਂਟਸ, ਸਟ੍ਰੇਟ ਪੈਂਟ ਹੈਗੀ, ਠੀਕ ਹੈ ਜੀ। ਇਹ ਨਾਲ ਪਿਓਰ ਦਾ ਦੁਪੱਟਾ, ਦੁਪੱਟੇ ਦੇ ਆਪਾਂ ਨੇ ਬਲੈਕ ਕਲਰ ਦੀ ਲੇਸ ਲਗਵਾ ਕੇ ਇਦਾਂ ਫਿਨਿਸ਼ਿੰਗ ਕਰੀ ਹੈ, ਠੀਕ ਹੈ ਜੀ। ਤੁਸੀਂ ਇਹਨੂੰ ਬਿਨਾਂ ਫਿਨਿਸ਼ਿੰਗ ਤੋਂ ਵੀ ਲੈ ਸਕਦੇ ਹੋ, ਲੇਸ ਜਿਹੜੀ ਆ ਥੋੜੀ ਚੌੜੀ ਵੀ ਕਰਵਾ ਸਕਦੇ ਹੋ, ਸਾਰਾ ਕੁਝ ਤੁਸੀਂ ਕਸਟਮਾਈਜ਼ ਖੁਦ ਕਰ ਸਕਦੇ ਹੋ, ਠੀਕ ਹੈ ਜੀ। ਸੇਮ ਐਜ਼ it ਵੀ ਲੈ ਸਕਦੇ ਹੋ, ਬਹੁਤ ਪਾਕਟ ਫਰੈਂਡਲੀ ਸੂਟ ਹੈ, ਠੀਕ ਹੈ ਜੀ ਇਹ। ਤੇ ਆਪਾਂ ਸੂਟ ਦੇ ਵਿੱਚ ਤੁਹਾਨੂੰ ਇਦਾਂ ਜਿੱਪ ਵਗੈਰਾ ਲਗਾ ਕੇ ਦਿੰਦੇ ਆ। ਜਿਹੜਾ ਵੀ ਤੁਸੀਂ ਆਰਡਰ ਕਰਨਾ ਤਾਂ ਤੁਹਾਨੂੰ ਪਹਿਲਾਂ ਇਹ ਸਾਰੀ ਚੀਜ਼ ਕਲੀਅਰ ਕਰਨੀ ਪਊ ਵੀ ਤੁਸੀਂ ਆਪਣੇ ਆਰਡਰ ਦੇ ਵਿੱਚ ਜਿੱਪ, ਲਾਈਨਿੰਗ, ਠੀਕ ਹੈ ਜੀ, ਤੇ ਫਿਨਿਸ਼ਿੰਗ ਵਗੈਰਾ ਕਿੱਦਾਂ ਦੀ ਕਰਨੀ ਆ, ਇਹ ਤੋਂ ਸਾਨੂੰ ਪਹਿਲਾਂ ਡਿਟੇਲਿੰਗ ਸਾਰੀ ਆਰਡਰ ਦੇ ਵਿੱਚ ਕਲੀਅਰ ਕਰਨੀ ਪਊਗੀ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਇਹ ਵੀ ਆਪਣਾ ਜਿਹੜਾ ਡਿਜ਼ਾਈਨ ਹੈਗਾ ਬਹੁਤ ਹਿੱਟ ਹੋਇਆ ਤੇ ਇਹਦੇ ਵਿੱਚ ਹਰ ਵਾਰ ਜਿਹੜਾ ਕਲਰ ਆ ਉਹ ਆਪਾਂ ਚੇਂਜ ਕਰਦੇ ਆ। ਠੀਕ ਹੈ ਜੀ। ਇਹ ਦੇਖੋ, ਮਸਟਰਡ ਕਲਰ ਤੇ ਸਿਲਕ ਫੈਬਰਿਕ, ਦੁਬਈ ਸਿਲਕ ਲਾਈ ਆਪਾਂ ਨੇ, ਸਾਰਾ ਚਾਕਾ ਦਾ ਕੰਮ। ਠੀਕ ਹੈ ਜੀ। ਸੈਂਟਰ ਦੇ ਵਿੱਚ ਪਰਲ ਵਰਕ ਪਲੱਸ ਇਦਾਂ ਦਾ ਨੈਕ। ਠੀਕ ਹੈ ਜੀ। ਫੁੱਲ ਹੈਵੀ ਇਹਦੀਆਂ ਕੀ ਨੇ, ਬਾਜੂ ਨੇ, ਬਾਜੂ ਵਰਕ ਫੁੱਲ ਹੈਵੀ। ਠੀਕ ਹੈ ਜੀ। ਇਹਦਾ ਹੈਵੀ ਬਾਜੂ, ਇਹ ਨਾਲ ਆਪਾਂ ਪਲੇਨ ਸਲਵਾਰ ਰੱਖੀ ਹੈਗੀ। ਆਪਾਂ ਜਿਹੜਾ ਪਹਿਲਾਂ ਕਰਿਆ ਸੀ ਉਹਦੇ ਤੇ ਵਰਕ ਸੀਗਾ। ਠੀਕ ਹੈ ਜੀ। ਸੋ ਆਪਾਂ ਜੇ ਬਜਟ 'ਚ ਬਣਾਉਣਾ ਤਾਂ ਤੁਸੀਂ ਦਸ ਹਜ਼ਾਰ ਦੀ ਰੇਂਜ ਦੇ ਵਿੱਚ ਬਣਾਉਣਾ ਚਾਹੁੰਦੇ ਹੋ ਹੈਂਡ ਵਰਕ ਦਾ ਪੀਸ, ਤਾਂ ਇੱਦਾਂ ਤੁਸੀਂ ਬਾਈ ਕਰ ਸਕਦੇ ਹੋ। ਸਟਿਚ ਪਲੱਸ ਸਿੰਥੈਟਿਕ ਲਾਈਨਿੰਗ ਹੈ ਤੇ ਇਹਦੀ ਫਿਨਿਸ਼ਿੰਗ ਵੀ ਦਿੱਤੀ ਹੋਈ ਹੈਗੀ। ਠੀਕ ਹੈ ਜੀ। ਤੇ ਇਹਦੇ ਨਾਲ ਹੈਗਾ ਫੁੱਲ ਪਿਓਰ ਚਿਨੌਨ ਦਾ ਦੁਪੱਟਾ ਤੇ ਦੁਪੱਟੇ ਦੇ ਉੱਪਰ ਨੇ ਫੋਰ ਸਾਈਡ ਇਹਦਾ ਫਿਨਿਸ਼ਿੰਗ ਪੱਟੀ ਕਰਕੇ ਪਰਲ ਦੀ ਲੇਸ ਦਿੱਤੀ ਹੈਗੀ। ਠੀਕ ਹੈ ਜੀ। ਇਹ ਸਾਰਾ ਸੂਟ ਹੈਗਾ, ਬਹੁਤ ਸੋਹਣਾ ਕਲਰ, ਕਸਟਮਾਈਜ਼ ਇਹਦੇ ਵਿੱਚ ਬਿਲਕੁਲ ਹੋ ਸਕਦਾ। ਠੀਕ ਹੈ ਜੀ। ਕਸਟਮਾਈਜ਼ ਸੂਟ ਦੇ ਨਾਲ ਆਪਾਂ ਜਿਹੜੇ ਤੁਹਾਨੂੰ ਰੈਡੀਮੇਡ ਸੂਟ ਨੇ ਉਹ ਵੀ ਪ੍ਰੋਵਾਈਡ ਕਰਵਾਉਣੇ। ਠੀਕ ਹੈ ਜੀ। ਤੇ ਇਹ ਹੈਗਾ ਸੂਟ ਪਰਲ ਵਰਕ ਦਾ, ਜਿਹੜਾ ਬਹੁਤ ਸੋਹਣਾ ਪੀਸ ਚੱਲੇ ਨੇਗੇ ਅੱਜ ਕੱਲ੍ਹ। ਠੀਕ ਹੈ ਜੀ। ਇਹ ਤੁਸੀਂ ਪੀਸ ਸਾਡੇ ਤੋਂ ਲੈ ਸਕਦੇ ਹੋ। ਸਾਰੇ ਪਰਲ ਵਰਕ ਹੈਗਾ। ਠੀਕ ਹੈ ਜੀ। ਫਰੰਟ ਤੱਕ ਪਰਲ ਵਰਕ ਹੈ ਇਹਦੇ ਤੇ ਸੇਮ ਐਜ਼ it ਇਹਦੇ ਬੈਕ ਤੇ ਵੀ ਇੱਦਾਂ ਕੰਮ, ਬਾਜੂ ਤੇ ਇਹ ਬਾਜੂ, ਉਹ ਬਾਜੂ ਵਰਕ ਹੈ ਇਹਦਾ। ਠੀਕ ਹੈ ਜੀ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਚਿਨੌਨ ਦਾ ਦੁਪੱਟਾ, ਦੁਪੱਟੇ ਦੇ ਉੱਤੇ ਵੀ ਇੱਦਾਂ ਪੱਲਿਆਂ ਤੇ ਕੰਮ। ਠੀਕ ਹੈ ਜੀ। ਫੋਰ ਸਾਈਡ ਕੱਟ ਵਰਕ ਹੈ, ਸੈਂਟਰ ਦੇ ਵਿੱਚ ਕੱਟ ਦਾਣੇ ਦੇ ਨਾਲ ਫਲਾਵਰਸ ਬਣੇ ਹੋਏ ਆ। ਇਹ ਸਾਰਾ ਪਰਲ ਦਾ ਸੂਟ ਹੈਗਾ, ਪਰਲ ਵਰਕ ਹੈ, ਸਾਰਾ ਹੈਂਡ ਵਰਕ ਹੈ ਡਿਸ਼। ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਨੇ ਬਣਾਇਆ ਪਲਾਜ਼ੋ, ਸੌਰੀ, ਇਹਦੇ ਨਾਲ ਸਲਵਾਰ ਬਣਾਈ ਆਪਾਂ ਨੇ ਤੇ ਇਹਦੇ ਨਾਲ ਤੁਸੀਂ ਕੁਛ ਵੀ ਹੈ ਜਿਹੜਾ ਬਣਵਾ ਸਕਦੇ ਹੋ। ਠੀਕ ਹੈ ਜੀ। ਇਹ ਜਿਹੜਾ ਇਹਦੇ ਵਿੱਚ ਸੇਮ ਕਲਰ ਦਾ ਆਪਾਂ ਕੋਲ ਲਾਈਟ ਔਰੇਂਜ ਕਲਰ ਦਾ, ਇਹਦੇ ਨਾਲ ਵੀ ਆਪਾਂ ਸਲਵਾਰ ਬਣਾਈ ਹੈ ਤੇ ਸੇਮ ਐਜ਼ it ਇਹਦਾ ਦੁਪੱਟਾ ਵਾ। ਤੁਸੀਂ ਇਹਦੇ ਵਿੱਚ ਬਹੁਤ ਕਲਰ ਨੇਗੇ, ਬਾਰਾਂ ਤੋਂ ਪੰਦਰਾਂ ਕਲਰ ਨੇਗੇ। ਤੁਸੀਂ ਜੇ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ ਤਾਂ ਤੁਸੀਂ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ। ਠੀਕ ਹੈ ਜੀ। ਇਸ ਤੋਂ ਬਾਅਦ ਆਪਣਾ ਫੁਲਕਾਰੀ ਵਾਲਾ ਕਨਸੈਪਟ। ਠੀਕ ਹੈ ਜੀ। ਇਹ ਆਪਣਾ ਪੀਸ ਬਹੁਤ ਸੋਹਣਾ, ਪ੍ਰੋਪਰ ਰਾਅ ਸਿਲਕ ਤੇ ਰੈੱਡ ਮਹਿਰੂਨ ਕਲਰ ਦਾ ਪਲਾਜ਼ੋ। ਠੀਕ ਹੈ ਜੀ। ਵਰਕ ਦੀ ਫਿਨਿਸ਼ਿੰਗ ਦੇਖੋ ਤੁਸੀਂ।
ਸਾਰੇ ਵਰਕ ਹੈ, ਠੀਕ ਹੈ ਜੀ। ਇਹਦੇ ਬਹੁਤ ਹੈਵੀ ਆ ਜਿਹੜਾ ਬਾਰਡਰ ਇਹਦੇ ਬਣਿਆ ਹੋਇਆ, ਸਾਰੇ ਮਸ਼ੀਨੀ ਦਾ ਕੰਮ ਆ, ਠੀਕ ਹੈ ਜੀ। ਇਹਦੇ ਵਿੱਚ ਕੋਈ ਵੀ ਉਧੜਨ ਦੀ ਪ੍ਰੋਬਲਮ ਨਹੀਂ ਹੈਗੀ ਵੀ ਤੁਹਾਡਾ ਵਰਕ ਉਧੜ ਜਾਊਗਾ। ਤੇ ਇਹਦੇ ਨਾਲ ਸ਼ਰਟ ਵੀ ਸੇਮ ਐਜ਼ it ਹੈ, ਠੀਕ ਹੈ ਜੀ। ਆਹ ਸ਼ਰਟ ਹੈਗੀ, ਪਲੱਸ ਇਹਦਾ ਨੈਕ ਇੱਦਾਂ, ਇਹਦੇ ਫੁੱਲ ਹੈਵੀ ਆਰਮਸ ਨੇਗੇ। ਸਾਰਾ ਹੈਵੀ ਸੂਟ ਆ ਫੁੱਲ ਇਹ। ਪਲੱਸ ਇਹਦੇ ਇਹਦੀ ਲੁੱਕ ਦੇਖੋ ਤੁਸੀਂ, ਇਹ ਪ੍ਰੋਪਰ ਜਾਗੋ ਦੇ ਲਈ ਸੂਟ ਹੈਗਾ। ਇਹਦੇ ਨਾਲ ਆਪਾਂ ਨੇ ਔਰਗੈਂਜ਼ਾ ਦਾ ਦੁਪੱਟਾ ਰੱਖਿਆ, ਆਪਾਂ ਚਨੌਨ ਨਹੀਂ ਕਰਿਆ ਕਿਉਂਕਿ ਚਨੌਨ ਪਹਿਲਾਂ ਹੀ ਭਾਰੀ ਹੁੰਦਾ, ਤੇ ਉਸ ਤੋਂ ਬਾਅਦ ਦੁਪੱਟਾ ਜੇ ਆਪਾਂ ਲੈਂਦੇ ਤਾਂ ਹੋਰ ਵੀ। ਦੁਪੱਟਾ ਦੇਖੋ, ਹੈਵੀ ਬਾਰਡਰ, ਪੱਲੇ ਨੇ ਇਹਦੇ ਸਾਰੇ ਹੈਵੀ ਨੇਗੇ, ਠੀਕ ਹੈ ਜੀ। ਪਲੱਸ ਇਹਦੇ ਇਦਾਂ ਫੋਰ ਸਾਈਡ ਡਬਲ ਸਾਈਡ ਇਹਦੇ ਆ ਵਰਕ ਹੈਗਾ ਬੇਲ ਟਾਈਪ, ਦੋਨੋਂ ਸਾਈਡ ਇਹਦੇ front back same heavy work ਆ, ਠੀਕ ਹੈ ਜੀ। ਇਹਦਾ ਸੈਂਟਰ ਦੇ ਵਿੱਚ ਆਪਾਂ ਨੇ ਇਦਾਂ ਬੂਟੀ ਦਿੱਤੀ ਹੈਗੀ। ਸੋ ਇਹ ਸੂਟ ਆ ਜਿਹੜਾ ਬਹੁਤ ਸੋਹਣਾ ਜਾਗੋ ਦੇ ਲਈ ਆਪਾਂ ਨੇ ਸੂਟ ਰੈਡੀ ਕਰਿਆ ਹੈਗਾ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰ ਸਕਦੇ ਹੋ। ਫੈਬਰਿਕ ਵੀ ਆਪਾਂ ਰਾਅ ਸਿਲਕ ਲਿਆ ਹੈਗਾ, ਤੁਸੀਂ ਕੋਈ ਵੀ ਫੈਬਰਿਕ ਲੈ ਸਕਦੇ ਹੋ, ਠੀਕ ਹੈ ਜੀ। ਇਹਨੂੰ ਆਪਾਂ ਲਟਕਣ ਵੀ ਲਗਾਏ ਆ, ਆਪਸ਼ਨਲ ਨੇ ਬਿਲਕੁਲ, ਤੁਸੀਂ ਲਗਾਣੇ ਨਹੀਂ ਲਗਾਣੇ। ਤੇ ਇਹ ਸੂਟ ਦੀ ਸਾਨੂੰ ਬੁਕਿੰਗ ਦੇ ਸਕਦੇ ਹੋ, ਠੀਕ ਹੈ ਜੀ ਤੁਸੀਂ। ਅੱਜ ਇਸ ਤੋਂ ਬਾਅਦ ਅਗਲਾ ਪੀਸ ਸੇਮ ਐਜ਼ it ਆਪਾਂ ਨੇ ਖਾਦੀ ਸਿਲਕ ਤੇ ਬਣਾਇਆ। ਪੀਸ ਦੇਖੋ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਡਿਫਰੈਂਟ ਸਟਾਈਲ, ਬਹੁਤ ਹਿੱਟ ਹੋਇਆ ਡਿਜ਼ਾਈਨ। ਸੋ ਆਪਾਂ ਨੇ ਵੀ ਇਹ ਰੈਡੀ ਕਰਿਆ ਖਾਦੀ ਸਿਲਕ ਦੇ ਉੱਤੇ। ਇਹ ਹੈਗਾ ਰਸਟ ਕਲਰ, ਠੀਕ ਹੈ ਜੀ। ਤੇ ਸੈਂਟਰ ਵਰਕ, ਘੇਰਾ ਤੇ ਸਾਰੇ ਪੈਨਲ ਦੇ ਵਿੱਚ ਡੋਰ ਵਗੈਰਾ, ਇਦਾਂ ਬਾਹਾਂ, ਹੈਵੀ ਬਾਹਾਂ ਨੇ ਇਹਦੀਆਂ। ਤੇ ਇਹਦੇ ਨਾਲ ਆਪਾਂ ਸਟ੍ਰੇਟ ਸਲਵਾਰ ਬਣਾਈ ਆ। ਸੋ ਸਲਵਾਰ ਤੇ ਵੀ ਇਹਦਾ ਇਦਾਂ ਵਰਕ ਹੈਗਾ, ਫਰੰਟ ਬੈਕ ਦੋਨੋਂ ਸਾਈਡ। ਤੇ ਇਹਦੇ ਨਾਲ ਜਿਹੜਾ ਆਪਾਂ ਰੱਖਿਆ ਫੁੱਲ ਪਿਓਰ ਔਰਗੈਨ ਚਨੌਨ ਦਾ ਦੁਪੱਟਾ, ਠੀਕ ਹੈ ਜੀ। ਸਾਰੇ ਦੁਪੱਟੇ ਦੇ ਵਿੱਚ ਇਦਾਂ ਛੋਟੀ ਛੋਟੀ ਬੂਟੀ ਹੈ ਤੇ ਫੋ ਆਪਾਂ ਫੋਰ ਸਾਈਡ ਪੱਖੀ ਦੀ ਲੇਸ ਦਿੱਤੀ ਹੈ। ਸੋ ਥੋੜਾ ਟ੍ਰੈਡੀਸ਼ਨਲ ਲੁੱਕ ਰੱਖੀ ਆਪਾਂ ਇਹਨੂੰ ਸੂਟ ਨੂੰ। ਸੋ ਆਪਾਂ ਨੇ ਲੇਸ ਵੀ ਇਹਨੂੰ ਇਦਾਂ ਦੀ ਦਿੱਤੀ ਹੈਗੀ, ਠੀਕ ਹੈ ਜੀ। ਇਹ ਪੀਸ ਹੈਗਾ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਬਣਵਾ ਸਕਦੇ ਹੋ। ਪਾਕਟ ਫਰੈਂਡਲੀ ਸੂਟ ਹੈਗਾ, ਹਰ ਕੋਈ ਹੈ ਜਿਹੜਾ ਬਾਈ ਕਰ ਸਕਦਾ, ਠੀਕ ਹੈ ਜੀ। ਪਲੱਸ ਸਾਰੇ ਸੂਟਾਂ ਨੂੰ ਆਪਾਂ ਨੇ ਸਿੰਥੈਟਿਕ ਲਾਈਨਿੰਗ ਲਗਾਈ ਹੋਈ ਹੈ। ਤੁਸੀਂ ਲਾਈਨਿੰਗ ਜਿਹੜੀ ਆ ਉਹ ਆਪਣੇ ਹਿਸਾਬ ਦੇ ਨਾਲ ਆਪਣੇ ਪ੍ਰਾਈਸ ਦੇ ਅਕੋਰਡਿੰਗ ਲਗਵਾ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਨੇ ਕੈਜੂਅਲ ਦੇ ਲਈ ਵੀ ਸੂਟ ਰੈਡੀ ਕਰਿਆ ਇੱਕ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਮਹਿੰਦੀ ਕਲਰ, ਬਿਲਕੁਲ ਬੇਸਿਕ ਜਿਹਾ ਕਲਰ ਆ ਮਹਿੰਦੀ ਕਲਰ। ਇੱਦਾਂ ਆਪਾਂ ਨੇ ਇਹਨੂੰ ਬਟਨ ਦੀ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ ਜੀ। ਪਿੰਟੈਕਸ ਪਏ ਆ ਇਹਦੇ ਲੰਬੇ ਕਲੀਆਂ ਦੇ ਅਕੋਰਡਿੰਗ, ਠੀਕ ਹੈ ਜੀ। ਆ ਪਿੰਟੈਕਸ ਤੁਹਾਨੂੰ ਦਿਖਦੇ ਹੋਣਗੇ, ਪਿੰਟੈਕਸ ਪਏ ਆ ਇਹਦੇ ਵਿੱਚ।
ਪਲੱਸ ਇਦਾਂ ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੈ, ਠੀਕ ਹੈ ਜੀ। ਇਹਨੂੰ ਡਿਫਰੈਂਟ ਸਟਾਈਲ ਦਿੱਤਾ ਬਾਹਾਂ ਦਾ, ਇਹਨੂੰ ਕਫ ਵਾਲੀਆਂ ਬਾਹਾਂ ਬਣਾਇਆ, ਠੀਕ ਹੈ ਜੀ। ਆਪਾਂ ਨੇ ਕਫ ਵਾਲੀਆਂ ਬਾਹਾਂ ਨੇ ਇਹ। ਇਹਦਾ ਨਾਰਮਲ ਸਲਵਾਰ ਰੱਖੀ ਹੈ ਤੇ ਪਲੱਸ ਪੁਆਇੰਟ ਇਹਦਾ ਦੁਪੱਟਾ, ਬਹੁਤ ਡਿਫਰੈਂਟ ਸਟਾਈਲ ਦਾ ਦੁਪੱਟਾ, ਠੀਕ ਹੈ ਜੀ। ਤੇ ਇਹ ਹੈਗਾ ਪੂਰਾ ਸੂਟ। ਤੁਸੀਂ ਇਹਦੇ ਨਾਲ, ਇਹ ਦੁਪੱਟੇ ਦੇ ਵਿੱਚ ਬਹੁਤ ਕਲਰ ਨੇ, ਤੁਸੀਂ ਇਹ ਦੁਪੱਟਾ ਜਿਹੜਾ ਕਿਸੇ ਵੀ ਕਲਰ ਦੇ ਵਿੱਚ ਲੈ ਕੇ ਉਹਨਾਂ ਪਲੇਨ ਸੂਟ ਬਾਏ ਕਰ ਸਕਦੇ ਹੋ ਜਾਂ ਇਹਦੀ ਸ਼ਰਟ ਬਣਾ ਸਕਦੇ ਹੋ, ਪਲੇਨ ਦੁਪੱਟਾ ਲੈ ਸਕਦੇ ਹੋ। ਸੋ ਅਪ ਟੂ you ਹੈਗਾ ਤੁਸੀਂ ਕਿੱਦਾਂ ਇਹਨੂੰ ਕੈਰੀ ਕਰਨਾ ਹੈਗਾ। ਸੋ ਆਪਾਂ ਇਹਨੂੰ ਲਾਈਟ ਪਲੇਨ ਸੂਟ ਦੇ ਨਾਲ ਪ੍ਰਿੰਟ ਫੋਰਲ ਦੁਪੱਟਾ ਬਣਾਇਆ, ਤੁਸੀਂ ਇਹਨੂੰ ਸ਼ਰਟ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਸੂਟ ਹੈਗਾ ਪਲੇਨ ਸੂਟ। ਹਾਂਜੀ, ਇਸ ਤੋਂ ਬਾਅਦ ਆਪਣਾ ਇਹ ਵਾਲਾ ਪੀਸ ਵੀ ਹੈ ਸਿੰਪਲ। ਸਾਰੇ ਸੂਟ ਦੇ ਵਿੱਚ ਆਪਾਂ ਬਹੁਤ ਡਿਫਰੈਂਟ ਡਿਫਰੈਂਟ ਸਟਾਈਲ ਦੇ ਸੂਟ ਨੇ ਜਿਹੜੇ ਆਪਾਂ ਤੁਹਾਨੂੰ ਅਰੇਂਜ ਕਰਵਾ ਕੇ ਦਿੰਦੇ ਆ। ਇਹ ਬਿਲਕੁਲ ਪਲੇਨ ਸੂਟ ਹੈਗਾ, ਠੀਕ ਹੈ ਜੀ। ਸੂਟ ਦੇਖੋ, ਸਭ ਤੋਂ ਪਹਿਲਾਂ ਤਾਂ ਇਹਦਾ ਫੈਬਰਿਕ ਬਹੁਤ ਜ਼ਿਆਦਾ ਸੋਹਣਾ। ਆਪਾਂ ਦੁਬਈ ਸਿਲਕ ਹੀ ਲਾਈ ਹੈ ਕਿਉਂਕਿ ਇਹ ਸਿਲਕ ਕਰੇਵ ਦੇ ਵਾਂਗੂ ਆ। ਅੱਜ ਕੱਲ੍ਹ ਕਰੇਵ ਦੇ ਵਿੱਚ ਥੋੜ੍ਹੀ ਬਹੁਤ ਦਿੱਕਤ ਆਉਣ ਲੱਗ ਗਈ ਆ। ਸੋ ਆਪਾਂ ਜਿੰਨਾ ਮਰਜ਼ੀ ਬ੍ਰਾਂਡ ਦਾ ਲੈ ਲਈਏ, ਪਰ ਪ੍ਰੋਬਲਮ ਆਉਣ ਲੱਗ ਗਈ ਹੈ ਕਰੇਵ ਦੇ ਵਿੱਚ। ਸੋ ਇਹ ਹੁਣ ਮਾਰਕੀਟ ਦੇ ਵਿੱਚ ਨਵਾਂ ਫੈਬਰਿਕ ਆਇਆ ਤੇ ਇਹ ਬਹੁਤ ਸੋਹਣਾ ਜਿਹਾ ਸਿੰਪਲ ਜਿਹਾ ਐਲੀਗੈਂਟ ਜਿਹਾ ਸੂਟ ਬਣਾਇਆ। ਦੀਦੀ ਨੇ ਕਿਹਾ ਸੀ ਮੈਂ ਪਲੇਨ ਸੂਟ ਲੈਣਾ ਬਿਲਕੁਲ। ਸੋ ਆਪਾਂ ਨੇ ਇੱਦਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਫਿਨਿਸ਼ਿੰਗ ਦੇ ਨਾਲ ਸੂਟ ਦੀ ਹੋਰ ਵੀ ਜ਼ਿਆਦਾ ਗ੍ਰੇਸ ਆ ਜਾਂਦੀ ਹੈ। ਸੋ ਆਪਾਂ ਨੈਕ ਤੇ ਇੱਦਾਂ ਬਟਨ ਲਗਾਏ ਆ ਤੇ ਫੁੱਲ ਪਿਓਰ ਦਾ ਚਨੌਨ ਦਾ ਦੁਪੱਟਾ ਇਹਦੇ ਨਾਲ, ਠੀਕ ਹੈ ਜੀ। ਦੁਪੱਟੇ ਤੇ ਇੱਦਾਂ ਆਪਾਂ ਨੇ ਲੇਸ ਦੇ ਨਾਲ ਆਪਾਂ ਨੇ ਇਹਨੂੰ ਡਿਟੇਲਿੰਗ ਦਿੱਤੀ ਹੈ ਸਾਰੀ, ਪਰਲ ਲੇਸ ਹੈ, ਠੀਕ ਹੈ ਜੀ ਇਹਨੂੰ। ਤੇ ਤੁਸੀਂ ਇਹਨੂੰ ਕਿਸੇ ਵੀ ਤਰ੍ਹਾਂ ਨਾਲ ਜਿਹੜਾ ਪਲੇਨ ਸੂਟ ਹੈਗਾ ਉਹ ਲੈ ਸਕਦੇ ਹੋ, ਠੀਕ ਹੈ ਜੀ। ਇਹ ਰਾਣੀ ਕਲਰ ਦੇ ਵਿੱਚ ਸੂਟ ਹੈਗਾ ਆਪਣਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਣੇ ਕੋਲ ਸੈਕਿੰਡ ਆਪਸ਼ਨ, ਜਿੱਦਾਂ ਆਪਾਂ ਇਹ ਡਿਫਰੈਂਟ ਸਟਾਈਲ ਦਾ ਦੁਪੱਟਾ ਸੀਗਾ ਆਪਣਾ ਇਹ ਵਾਲਾ ਆਹ ਵਾਲਾ, ਸੋ ਇਦਾਂ ਹੀ ਇਹ ਫੈਬਰਿਕ ਵੀ ਹੈ, ਬਟ ਇਹ ਚਨੌਨ ਦਾ ਫੈਬਰਿਕ ਹੈ, ਇਹ ਹੈਗਾ ਆਪਣਾ ਕਰੇਪ ਦਾ ਫੈਬਰਿਕ, ਠੀਕ ਹੈ ਜੀ। ਇਹ ਵੀ ਸ਼ਰਟ ਹੈਗੀ ਆਪਣੀ ਬਣੀ ਹੋਈ, ਆਪਾਂ ਨਾਰਮਲ ਸਟਿਚ ਕਰੀ ਹੈ, ਇਹਨੂੰ ਕੋਈ ਡਿਜ਼ਾਈਨਿੰਗ ਨਹੀਂ ਦਿੱਤੀ ਹੈਗੀ ਆਪਾਂ ਸ਼ਰਟ ਨੂੰ, ਠੀਕ ਹੈ ਜੀ। ਇਹ ਹੈਗੀ ਸ਼ਰਟ, ਇਹਦੇ ਨਾਲ ਆਪਾਂ ਸਿਰਫ ਦੁਪੱਟਾ ਜਿਹੜਾ ਕੱਟ ਵਰਕ ਵਾਲਾ ਬਣਾਇਆ ਫੋਰ ਸਾਈਡ, ਤੇ ਇਹਦੇ ਨਾਲ ਹੈਗਾ ਪਲਾਜ਼ੋ, ਠੀਕ ਹੈ ਜੀ। ਇੱਦਾਂ ਇਹਦਾ ਪਲਾਜ਼ੋ ਆ, ਕਲੀਦਾਰ ਪਲਾਜ਼ੋ। ਤੁਸੀਂ ਇਹਦੀ ਵੀ ਸਾਨੂੰ ਬੁਕਿੰਗ ਹੈ ਜਿਹੜੀ ਦੇ ਸਕਦੇ ਹੋ। ਇਹਦੇ ਵਿੱਚ ਕਲਰ ਡਿਜ਼ਾਈਨ ਜਿਹੜੇ ਨੇ ਉਹ ਡੇਲੀ ਚੇਂਜ ਹੁੰਦੇ ਰਹਿੰਦੇ ਨੇਗੇ। ਸੋ ਤੁਸੀਂ ਸਾਡੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ ਜੇ ਇੱਦਾਂ ਦੇ ਡਿਜ਼ਾਈਨਰ ਸੂਟ ਤੁਸੀਂ ਲੈਣੇ ਆ ਸਾਡੇ ਤੋਂ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਬਹੁਤ ਡਿਫਰੈਂਟ ਸਟਾਈਲ, ਠੀਕ ਹੈ ਜੀ। ਤੇ ਅਨਾਰਕਲੀ ਬਣੀ ਹੋਈ ਹੈ ਆਪਣੀ ਇਹ, ਫਲੇਅਰ ਚੈੱਕ ਕਰੋ ਤੁਸੀਂ, ਕਿੰਨਾ ਜ਼ਿਆਦਾ ਪਿਆਰਾ ਫਲੇਅਰ ਹੈ ਇਹਦਾ। ਠੀਕ ਹੈ ਜੀ। ਤੇ ਇਹ ਹੈ ਅਨਾਰਕਲੀ ਆਪਣੀ। ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਸਲੀਕ ਜਿਹਾ ਡਿਜ਼ਾਈਨ, ਸਾਰਾ ਫਰੰਟ ਬੈਕ ਸੇਮ ਹੈਵੀ। ਠੀਕ ਹੈ ਜੀ। Front back same heavy work ਆ ਸਾਰਾ ਹੀ। ਇਹ ਜਾਰਜਟ ਤੇ ਹੈਗੀ ਤੇ ਇਹ ਵਾਈਟ ਵਾਈਟ ਹੈ, ਆਪਾਂ ਡਾਈ ਕਰਵਾਇਆ ਪੀਸ ਹੈਗਾ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਕੀ ਹੈ ਪੀਸ ਨੂੰ ਲੈ ਸਕਦੇ ਹੋ। ਠੀਕ ਹੈ ਜੀ। ਆਪਾਂ ਇਹਦੇ ਨਾਲ ਲੈਕਰਾ ਪਜਾਮੀ ਹੈ ਜਿਹੜੀ ਆਪਾਂ ਨੇ ਸਟਿਚ ਕਰੀ ਆ। ਜਾਰਜਟ ਦੇ ਨਾਲ ਲੈਕਰਾ ਫੈਬਰਿਕ ਹੀ ਜ਼ਿਆਦਾ ਯੂਜ਼ ਹੁੰਦਾ ਗਾ। ਸੋ ਇਹਦੇ ਨਾਲ ਇਹ ਆ ਤੇ ਇਹਦਾ ਬਹੁਤ ਸੋਹਣਾ ਜਿਹਾ ਔਰਗੈਂਜ਼ਾ ਦਾ ਦੁਪੱਟਾ ਗਾ। ਠੀਕ ਹੈ ਜੀ। ਤੁਸੀਂ ਇਹਦਾ ਦੁਪੱਟਾ ਦੇਖ ਸਕਦੇ ਹੋ, ਬਹੁਤ ਸੋਹਣਾ ਜਿਹਾ ਦੁਪੱਟਾ ਗਾ, ਔਰਗੈਂਜ਼ਾ ਤੇ ਹੈਗਾ। ਸਾਰੇ ਦੁਪੱਟੇ ਦੇ ਵਿੱਚ ਪਰਲ ਤੇ ਸੀਕੁਐਂਸ ਦਾ ਵਰਕ ਹੋਇਆ, ਪਲੱਸ ਆਪਾਂ ਨੇ ਇਹਨੂੰ ਕਟ ਵਰਕ ਵਾਲੀ ਲੇਸ ਦੀ ਡਿਟੇਲਿੰਗ ਦਿੱਤੀ ਹੈ। ਠੀਕ ਹੈ ਜੀ। ਇਹ ਰੈੱਡ ਕਲਰ ਦੇ ਵਿੱਚ ਬਣਿਆ ਹੋਇਆ, ਤੁਸੀਂ ਇਹਨੂੰ ਕਿਸੇ ਵੀ ਅਦਰ ਕਲਰ ਦੇ ਵਿੱਚ ਕਰਵਾ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ, ਇਹ ਵੀਡੀਓ ਦਾ ਲਾਸਟ ਪੀਸ ਤੇ ਸਭ ਤੋਂ ਹਿੱਟ ਡਿਜ਼ਾਈਨ, ਬਹੁਤ ਸੋਹਣਾ ਗਰਲਿਸ਼ ਲੁੱਕ ਦੇ ਵਿੱਚ ਅਨਾਰਕਲੀ। ਠੀਕ ਹੈ ਜੀ। ਅਨਾਰਕਲੀ ਦਾ ਪਹਿਲਾਂ ਫਲੇਅਰ ਦਾ ਵਰਕ ਦੇਖੋ, ਕਿੰਨਾ ਜ਼ਿਆਦਾ ਪਿਆਰਾ। ਠੀਕ ਹੈ ਜੀ। ਇਹਦੇ ਫਲੇਅਰ ਤੇ ਕੰਮ, ਸੈਂਟਰ ਦੇ ਵਿੱਚ ਆਪਾਂ ਨੇ ਬੜੀ ਬੂਟੀ ਪਾਈ ਹੈ, ਮਸ਼ੀਨੀ ਪਲੱਸ ਹੈਂਡ ਦਾ ਕੰਮ, ਇਹਦਾ ਨੈਕ ਦਾ ਕੰਮ। ਠੀਕ ਹੈ ਜੀ। ਨੈਕ ਤੇ ਵੀ ਆਪਾਂ ਇੱਦਾਂ ਬੂਟੀ ਦਿੱਤੀ ਆ ਤੇ ਇਹਦੇ ਬਾਜੂ ਵਰਕ। ਠੀਕ ਹੈ ਜੀ। ਬਾਜੂ ਤੇ ਵੀ ਆਪਾਂ ਸਾਰੇ ਤੇ ਬੂਟੀ ਪਾਈ ਹੈਗੀ। ਠੀਕ ਹੈ ਜੀ। ਇਹ ਫਰੰਟ ਬੈਕ ਸੇਮ ਵਰਕ ਹੈਗਾ ਇਹਦਾ। ਠੀਕ ਹੈ ਜੀ। ਤੁਸੀਂ ਆਪਦੇ ਹਿਸਾਬ ਨਾਲ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ ਕਿਸੇ ਵੀ ਕਲਰ ਤੇ। ਇਹ ਰਾਣੀ ਕਲਰ, ਡਿਫਰੈਂਟ ਜਿਹਾ ਰਾਣੀ ਕਲਰ ਬਣਿਆ ਹੋਇਆ, ਫਰੰਟ ਬੈਕ ਸੇਮ ਕਲਰ ਆ, ਸੇਮ ਵਰਕ। ਠੀਕ ਹੈ ਜੀ। ਤੇ ਇਹਦੇ ਨਾਲ ਪਲੱਸ ਪੁਆਇੰਟ ਇਹਦੀ ਸਟ੍ਰੇਟ ਸਲਵਾਰ, ਸਲਵਾਰ ਤੇ ਵੀ ਵਰਕ। ਤੇ ਇਹ ਦੇਖੋ ਵਰਕ ਆਪਾਂ ਕਿੱਥੇ ਤੱਕ ਵਰਕ ਕਰਿਆ ਹੋਇਆ ਵਾ। ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਸਲਵਾਰ, ਪਲੱਸ ਇਹਦੇ ਨਾਲ ਔਰਗੈਂਜ਼ਾ ਦਾ ਦੁਪੱਟਾ। ਔਰਗੈਂਜ਼ੇ ਦੇ ਦੁਪੱਟੇ ਦੇ ਵਿੱਚ ਵੀ ਆਪਾਂ ਨੇ ਫੁੱਲ ਬੂਟੀ ਪਾਈ ਇੱਦਾਂ। ਠੀਕ ਹੈ ਜੀ। ਤੇ ਜਿਹੜਾ ਸਾਰਾ ਸੂਟ ਆ ਬਹੁਤ ਹੈਵੀ ਸੂਟ ਹੈਗਾ ਤੇ ਰੇਂਜ ਵੀ ਬਹੁਤ ਜ਼ਿਆਦਾ ਅਫੋਰਡੇਬਲ। ਇਹ ਇਹ ਸੂਟ ਦੇ ਲਈ ਤੁਹਾਨੂੰ ਸਾਡੇ ਨਾਲ WhatsApp ਕਰਨਾ ਪਊਗਾ। ਤੇ ਹਾਂਜੀ, ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸ਼ਿਪਿੰਗ ਸਾਡੀ ਵਰਲਡ ਵਾਈਡ ਅਵੇਲੇਬਲ ਆ, ਤੁਸੀਂ ਇਹ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਸਭ ਤੋਂ ਜ਼ਿਆਦਾ ਵਧੀਆ ਸੂਟ ਕਿਹੜਾ ਲੱਗਿਆ। ਤੇ thank you so ਮੱਚ। ਤੁਸੀਂ ਆਪਣੇ ਜਿਹੜੇ ਆਰਡਰਸ ਨੇ ਪਲੇਸ ਕਰਦੇ ਹੋ, ਆਰਡਰ ਪਲੇਸ ਕਰਨ ਦੇ ਲਈ ਘੱਟੋ ਘੱਟ ਸਾਡੇ ਕੋਲ ਪੱਚੀ ਤੋਂ ਤੀਹ ਦਿਨ ਦੇ ਜਿਹੜਾ ਟਾਈਮ ਡਿਊਰੇਸ਼ਨ ਹੋਣੀ ਚਾਹੀਦੀ ਹੈ। ਸੋ ਇੰਨੇ ਜਿਹੜੇ ਸੂਟ ਨੇ ਆਰਡਰ ਆਪਾਂ ਤੁਹਾਨੂੰ ਇੰਨੇ ਕੁ ਟਾਈਮ ਦੇ ਵਿੱਚ ਆਪਾਂ ਡਿਲੀਵਰ ਕਰਵਾ ਸਕਦੇ ਹਾਂ। Thank you so much.